ਭਾਈ ਸਾਹਿਬ ਆ ਗਏ, ਭਾਈ ਅੰਮ੍ਰਿਤਪਾਲ ਹੋਣੀ ਵਿਖਾ ਦੇ ਜੀ ਤੁਹਾਨੂੰ। ਗੱਡੀਆਂ ਚੱਲ ਪਈਆਂ ਜੀ। ਦੀ ਆਹ ਕਾਲੀ ਗੱਡੀ ਜੇ, ਆਹ ਕਾਲੀ ਗੱਡੀ ਆ ਭਾਈ ਸਾਹਿਬ ਦੀ, ਤੇ ਇਹਦੇ ਵਿੱਚ ਭਾਊ ਆ ਸਾਡਾ ਆਪਣਾ। ਵਾ ਖਾਲਸਾ ਫਤਿਹ। ਭਾਊ ਆ ਲੱਭ ਗਿਆ ਜੇ, ਉਹ ਭਾਊ ਜਾਂਦਾ ਜੀ ਆਪਣਾ ਅੱਗਾ ਬੰਦਾ ਸਾਣ। ਵੇਖੋ ਜੀ ਬੱਬਰ ਸ਼ੇਰ ਜਾਂਦਾ, ਵੇਖੋ ਇਹਦੇ ਬੱਬਰ ਸ਼ੇਰ, ਬੱਬਰ ਸ਼ੇਰ ਜੇ ਇਹਨਾਂ ਨੂੰ ਕਹਿੰਦੇ ਬੱਬਰ ਸ਼ੇਰ।
ਐਮਪੀ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੂਰੇ ਇੱਕ ਸਾਲ ਬਾਅਦ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਾਹਰ ਲਿਆਂਦਾ ਗਿਆ ਤੇ ਉਹਨਾਂ ਨੂੰ ਦਿੱਲੀ ਲਿਆ ਕੇ ਸਹੁੰ ਚੁਕਵਾਈ ਗਈ। ਦਿੱਲੀ ਸਹੁੰ ਚੁਕਵਾਉਣ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਦੀ ਵੀ ਮੁਲਾਕਾਤ ਕਰਵਾਈ ਗਈ। ਤਕਰੀਬਨ ਪੰਤਾਲੀ ਮਿੰਟ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਨੇ ਅੰਮ੍ਰਿਤਪਾਲ ਨਾਲ ਗੱਲਬਾਤ ਕੀਤੀ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਇੱਕ ਹੁਣੇ ਹੁਣੇ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਇੱਕ ਮੁੰਡੇ ਨੇ ਲਾਈਵ ਭਾਈ ਅੰਮ੍ਰਿਤਪਾਲ ਸਿੰਘ ਨੂੰ ਗੱਡੀ ਦੇ ਵਿੱਚ ਜਾਂਦੇ ਨੂੰ ਵੇਖਿਆ। ਸੋ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕ ਇੱਥੇ ਵੀ ਕਹਿੰਦੇ ਪਏ ਨੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਾਹਰ ਨਿਕਲਣ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਿਊਜ਼ ਵਾਲੇ ਕਵਰ ਕਰਦੇ ਆ ਰਹੇ ਨੇ, ਪਰ ਹਜੇ ਤੱਕ ਕੋਈ ਲੇਟੈਸਟ ਫੋਟੋ ਜਾਂ ਵੀਡੀਓ ਨਿਕਲ ਕੇ ਸਾਹਮਣੇ ਨਹੀਂ ਆਈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੱਚੀਓ ਬਾਹਰ ਲਿਆਂਦਾ ਜਾਂ ਸਿਰਫ ਇੱਕ ਇਹ ਡਰਾਮਾ ਹੀ ਕੀਤਾ, ਕਿਉਂਕਿ ਲੋਕ ਕਹਿੰਦੇ ਪਏ ਨੇ ਕਿ ਸਰਕਾਰਾਂ ਕੁਝ ਵੀ ਕਰ ਸਕਦੀਆਂ ਨੇ। ਬਾਕੀ ਅੰਮ੍ਰਿਤਪਾਲ ਸਿੰਘ ਨੂੰ ਇੱਕ ਮੁੰਡੇ ਨੇ ਲਾਈਵ ਦੇਖਿਆ ਗੱਡੀ ਦੇ ਵਿੱਚ ਜਾਂਦੇ ਨੂੰ ਤੇ ਉਸਨੇ ਵੀਡੀਓ ਵੀ ਬਣਾਈ ਹੈ ਸਪੈਸ਼ਲੀ। ਕੁਝ ਕੁ ਫੋਟੋਜ਼ ਤੇ ਵੀਡੀਓਜ਼ ਵੀ ਵਾਇਰਲ ਹੁੰਦੀਆਂ ਪਈਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੀਆਂ, ਜੋ ਫੋਟੋਜ਼ ਤੇ ਵੀਡੀਓ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। ਸੋ ਬਾਕੀ ਅੰਮ੍ਰਿਤਪਾਲ ਨੂੰ ਜੋ ਪਿਆਰ ਸਪੋਰਟ ਕਰਦੇ ਨੇ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।